सब एक हैं, सभी ईश्वर के अंश हैं। तो भगवान ने आज सबरी मैया को नवधा भक्ति सुनाई है, वो भक्ति हम कहेंगे प्रथम भगति संतन कर संगा। पहली भक्ति ये सत्संग करो, पहली भक्ति। दूसरी रति मम कथा प्रसंगा, दूसरी मेरी कथा में और मेरे में प्रेम करो। पहली नहीं कही कि मेरे में प्रेम करो, दूसरी रति मम कथा प्रसंगा, मेरी कथा में प्रेम करो, ये दूसरी भक्ति है।
ਅੱਜ ਸਰਦੂਲਗੜ੍ਹ ਸ਼ਹਿਰ ਵਿੱਚ ਮਹਾਰਿਸ਼ੀ ਵਾਲਮੀਕ ਜੈਅੰਤੀ ਧੂਮ ਧਾਮ ਨਾਲ ਮਨਾਈ ਗਈ। ਇਸ ਮੌਕੇ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦੇ ਨਾਲ-ਨਾਲ ਸ਼ਹਿਰ ਵਾਸੀਆਂ ਨੇ ਸ਼ਿਰਕਤ ਕੀਤੀ। ਦੇਖੋ ਇਸ ਮੌਕੇ ਦੀਆਂ ਪੂਰੀਆਂ ਝਲਕੀਆਂ, ਵੀਡੀਓ ਦੇਖਣ ਤੋਂ ਬਾਅਦ ਸ਼ੇਅਰ ਜ਼ਰੂਰ ਕਰ ਦਿਓ।
ਸਭ ਤੋਂ ਪਹਿਲਾਂ ਤਾਂ ਜੈ ਵਾਲਮੀਕੀ ਸਾਰਿਆਂ ਨੂੰ, ਸਾਰੀ ਸੰਗਤਾਂ ਨੂੰ, ਠੀਕ ਹੈ। ਤੁਹਾਡਾ ਆਪਣੇ ਪੱਤਰਕਾਰਾਂ ਦਾ ਜਿਹੜੇ ਤੁਸੀਂ ਸਾਡੇ ਕੋਲ ਪਹੁੰਚੇ ਹੋ, ਤੁਹਾਡਾ ਧੰਨਵਾਦ ਕਰਦੇ ਹਾਂ ਬਹੁਤ ਬਹੁਤ। ਵਾਲਮੀਕ ਜਯੰਤੀ ਜੀ, ਆਪਣੇ ਮਹਾਰਿਸ਼ੀ ਵਾਲਮੀਕ ਜੀ ਜਿਹੜੇ ਆਪਣੇ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ, ਇਹ ਸਾਰੇ ਦੇਸ਼ ਭਰ 'ਚ ਮਨਾਇਆ ਜਾ ਰਿਹਾ ਹੈ ਜੀ। ਹਾਂਜੀ, ਇਹਦੇ ਬਾਰੇ ਇਹੀ ਹੈ ਕਿ ਆਪਣੇ ਸਾਨੂੰ ਬਹੁਤ ਖੁਸ਼ੀ ਹੈ ਜੀ, ਹਰ ਸਾਲ ਹੀ ਇਸ ਤਰ੍ਹਾਂ ਪ੍ਰੋਗਰਾਮ ਮਨਾ ਰਹੇ ਹਾਂ ਅਸੀਂ, ਠੀਕ ਹੈ। ਬਾਕੀ ਸਭ ਤੋਂ ਜ਼ਿਆਦਾ ਧੰਨਵਾਦ ਅਸੀਂ ਸ਼ਹਿਰ ਨਿਵਾਸੀਆਂ ਦਾ ਕਰਨਾ ਚਾਹੁੰਦੇ ਹਾਂ ਕਿ ਜੋ ਸਾਡਾ ਸਾਥ ਦਿੰਦੇ ਆ ਜੀ।
ਸਭ ਤੋਂ ਪਹਿਲਾਂ ਮੈਂ ਮਹਾਰਾਜਾ ਵਾਲਮੀਕ ਦੀ ਜਯੰਤੀ ਤੇ ਸਾਰੇ ਸ਼ਹਿਰ ਨੂੰ, ਹਰ ਇੱਕ ਪੰਜਾਬੀ ਵੀਰ ਨੂੰ ਜਿਹੜੇ ਵੀ ਦੂਰ ਨੇੜੇ ਰਹਿੰਦੇ ਆ, ਲੱਖ ਲੱਖ ਵਧਾਈਆਂ ਦਿੰਦਾ।
देसी गाय का सर्दियों में तिल का मीठा तेल, मूंगफली का तेल, इनका उपयोग करें। प्रेशर कुकर
ਤੇ ਵਾਲਮੀਕ ਜਯੰਤੀ ਇੱਕ ਮਹਾਰਿਸ਼ੀ ਵਾਲਮੀਕ ਇਹੋ ਹੋਏ ਆ ਜਿਹੜੇ ਕਿ ਸਨਾਤਨ ਧਰਮ ਨਾਲ ਜੁੜੇ ਹੋਏ ਆ।
तो मस्त रहेंगे, हंसते रहेंगे, हंसाते रहेंगे। इतनी बात कहता हुआ आप मेरा प्रणाम।
ਇਹਨਾਂ ਨੇ ਰਮਾਇਣ ਲਿਖੀ ਅਤੇ ਮਾਤਾ ਸੀਤਾ ਦੀ ਉਹਨਾਂ ਦੇ ਵਨਵਾਸ ਦੌਰਾਨ ਉਹਨਾਂ ਦੀ ਸੇਵਾ ਕੀਤੀ ਤੇ ਲਵ ਕੁਸ਼ ਦਾ ਪਰਵਰਿਸ਼ ਵੀ ਮਹਾਰਾਜਾ ਮਹਾਰਿਸ਼ੀ ਵਾਲਮੀਕ ਜੀ ਨੇ ਕੀਤਾ।
गौ माता कृपा करें, कृपा करें, भगवान कृपा करें। भगवान श्री रामचंद्र महाराज, महर्षि
ਸੋ ਇਹ ਇੱਕ ਬਹੁਤ ਹੀ ਸੁਲਝੇ ਹੋਏ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ, ਰਾਮਚੰਦਰ ਜੀਆਂ ਤੋਂ ਵੀ ਉੱਤੋਂ ਦੀ ਸੀ, ਜਿਨ੍ਹਾਂ ਨੇ ਹਜ਼ਾਰ ਵਰਸ਼ ਪਹਿਲਾਂ ਰਮਾਇਣ ਦੀ ਰਚਨਾ ਕੀਤੀ। ਉਸ ਤੋਂ ਬਾਅਦ ਕੀ ਹੋਇਆ, ਜਿਹੜਾ ਹਿੰਦੂ ਸਮਾਜ ਸੀ ਉਹਨਾਂ ਨੇ ਇਹ ਵਾਲਮੀਕ ਤੇ ਇਹ ਵੰਡ ਤੇ। ਇਹ ਕਿਉਂ ਵੰਡੇ ਗਏ? ਕਿਉਂਕਿ ਜਿਹੜਾ ਵਾਲਮੀਕ ਬੰਦੇ ਕੰਮ ਕਰਦੇ ਸੀ ਉਹ ਜਿਵੇਂ ਸਫਾਈ ਦਾ ਸੀ, ਉਹ ਜਦੋਂ ਸਫਾਈ ਦਾ ਕੰਮ ਕਰਦੇ ਸੀ, ਸਨਾਤਨ ਧਰਮ ਹਿੰਦੂਆਂ ਨੇ ਇਹਨਾਂ ਨੂੰ ਛੱਡਤਾ। ਸੋ ਇਹ ਬਹੁਤ ਮਾੜੀ ਗੱਲ ਹੈ। ਆ ਸਾਡੇ ਨਾਲ ਸਾਗਰ ਵੀਰ ਖੜਾ, ਸਾਡੇ ਪ੍ਰਧਾਨ ਖੜੇ ਆ, ਇਹਨਾਂ 'ਚ ਤੇ ਸਾਡੇ 'ਚ ਕੀ ਕਮੀ ਹੈ? ਸਾਡੇ ਐਮਸੀ ਸਾਹਿਬ ਖੜੇ ਆ ਨਰਿੰਦਰ ਜੀ, ਇਹਨਾਂ ਤੋਂ ਬਿਨਾਂ ਇੱਕ ਮਿੰਟ ਨਹੀਂ ਸਰਦਾ ਸਰਦੂਲਗੜ੍ਹ ਦੇ ਵਿੱਚ। ਇਹਨਾਂ ਦੀ ਜਿੰਨੀ ਪ੍ਰੇਜ਼ ਕੀਤੀ ਜਾਵੇ, ਜਿੰਨਾ ਸਨਮਾਨਿਤ ਕੀਤਾ ਜਾਵੇ, ਉਹ ਘੱਟ ਹੈ। ਮੈਂ ਪਹਿਲਾਂ ਵੀ ਇਹ ਗੱਲ ਕਹਿੰਦਾ ਹੁੰਦਾ ਵੀ ਇਹ ਸਾਡੇ ਵੱਡੇ ਵੀਰ ਛੋਟੇ ਵੀਰ ਹੈ, ਇਹਨਾਂ 'ਚ ਕੋਈ ਫਰਕ ਨਹੀਂ, ਨਾ ਸਾਨੂੰ ਮੰਨਣਾ ਚਾਹੀਦਾ। ਜਿਹੜੇ ਸਾਡੇ ਮਹਾਰਿਸ਼ੀ ਵਾਲਮੀਕ ਨੇ ਸਾਡੀ ਮਾਤਾ ਸੀਤਾ ਨੂੰ ਰੱਖਿਆ, ਪਰਵਰਿਸ਼ ਕੀਤੀ, ਉਹਨਾਂ ਨੂੰ ਅਸੀਂ ਦੁਕਾਰੀ ਜਾਂਦੇ ਹਾਂ। ਇਹ ਸਾਡੇ ਲਈ ਬਹੁਤ ਗਲਤ ਗੱਲ ਹੈ। ਮੈਂ ਇਹੀ ਸੁਨੇਹਾ ਦਿੰਦਾ ਵੀ ਅਸੀਂ ਸਾਰੇ ਭੈਣ ਭਾਈਆਂ ਤੇ ਇੱਕ ਹੋ ਕੇ ਰਹੀਏ। ਸਾਰੇ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ, ਕਿਉਂਕਿ ਅਸੀਂ ਅੱਜ ਭਗਵਾਨ ਵਾਲਮੀਕੀ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਸੋ ਪੂਰੇ ਸਮਾਜ ਨੂੰ ਅਸੀਂ ਵਧਾਈ ਦਿੰਦੇ ਹਾਂ।
ਉੱਥੇ ਨਾਲ ਦੀ ਨਾਲ ਅਸੀਂ ਸੰਦੇਸ਼ ਵੀ ਕਹਿਣਾ ਚਾਹੁੰਦੇ ਹਾਂ ਵੀ ਦੇਖੋ, ਸਾਰੇ ਲੋਕ ਇੱਕ ਸਮਾਨ ਹੈ। ਭਗਵਾਨ ਵਾਲਮੀਕ ਜੀ ਦੇ ਜਨਮ ਦਿਨ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ। ਕਿਉਂ ਉਹ ਦੇਖੋ, ਉਹਨਾਂ ਦਾ ਜੀਵਨ ਦੇਖੋ, ਕਿੱਥੇ ਕਿੱਥੋਂ ਤੋਂ ਉੱਠ ਕੇ ਉਹ ਕਿੱਥੋਂ ਤੱਕ ਪਹੁੰਚ ਜਾਂਦਾ। ਕੋਈ ਵੀ ਇਨਸਾਨ ਪਹੁੰਚ ਸਕਦਾ। ਆਪਾਂ ਨੂੰ ਸਾਰਿਆਂ ਨੂੰ ਭਗਵਾਨ ਵਾਲਮੀਕ ਜੀ ਦੇ ਜਿਹੜੀਆਂ ਸਿੱਖਿਆਵਾਂ, ਉਹਨਾਂ ਤੇ ਚੱਲਣਾ ਚਾਹੀਦਾ। ਸੋ ਮੈਂ ਇਸ ਸਾਰੇ ਸਮਾਜ ਨੂੰ ਇੱਕ ਹੋਰ, ਆਪਾਂ ਕਹਿੰਦੇ ਹੁੰਦੇ ਆ ਕਈ ਵਾਰੀ ਆਪਣੇ ਘਰਾਂ 'ਚ ਜਾਂਦੇ ਆ ਸਫਾਈ ਆ, ਆਪਾਂ ਕਹਿੰਦੇ ਜੀ ਕੂੜੇ ਵਾਲਾ ਆ ਗਿਆ। ਨਹੀਂ, ਉਹ ਕੂੜੇ ਵਾਲਾ ਨਹੀਂ ਆਇਆ, ਕੂੜੇ ਵਾਲੇ ਤਾਂ ਆਪਾਂ ਹੁੰਦੇ ਆ। ਇਹ ਸਾਰੇ ਹੁੰਦੇ ਆ ਸਫਾਈ ਵਾਲੇ, ਇਹ ਸਫਾਈ ਕਰਦੇ ਆ, ਸਮਾਜ ਦੀ ਸੇਵਾ ਕਰਦੇ ਆ। ਸੋ ਮੈਂ ਸਾਰੇ ਸਮਾਜ ਨੂੰ ਦੁਬਾਰਾ ਫੇਰ ਤੋਂ ਭਗਵਾਨ ਵਾਲਮੀਕ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਸੋ ਕਾਮਨਾ ਵੀ ਕਰਦਾ ਵੀ ਇਹਨਾਂ ਦਾ ਸਮਾਜ ਵੱਧ ਤੋਂ ਵੱਧ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਵਾਲਮੀਕ ਸਮਾਜ ਹੈ ਜਿਹੜਾ ਹਰ ਸਾਲ ਜਿਹਨੇ ਪੂਰੇ ਹਿੰਦੁਸਤਾਨ 'ਚ ਪ੍ਰਗਟ ਦਿਵਸ ਵਾਲਮੀਕ ਜੀ ਮਨਾਉਂਦੇ ਆ। ਅੱਜ ਪੂਰੇ ਦੇਸ਼ ਦੇ ਵਿੱਚ ਇੱਕ ਨਾ ਜੇ ਮਨਾਈ ਜਾ ਰਹੀ ਹੈ ਜਯੰਤੀ, ਝਾਂਕੀਆਂ ਵੀ ਕੱਢੀ ਜਾ ਰਹੀਆਂ, ਲੇਕਿਨ ਅਸੀਂ ਤਾਂ ਸੰਦੇਸ਼ਾ ਸਮਾਜ ਨੂੰ ਹੀ ਦੇਵਾਂਗੇ ਵੀ ਗੁਰੂ ਨੂੰ ਭੁੱਲੋ ਨਾ, ਗੁਰੂ ਨੂੰ ਭੁੱਲੋ ਨਾ। ਗੁਰੂ ਦੇ ਨਾਂ ਤੇ ਦਸਵਾਂ ਹਿੱਸਾ ਹਰ ਸਾਲ ਕੱਢਿਆ ਜਾਵੇ ਤੇ ਮਨਾਇਆ ਜਾਵੇ। ਅਸੀਂ ਪੂਰੀ ਸਮਾਜ ਨੂੰ ਤੇ ਦੂਜੇ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਹਮੇਸ਼ਾ ਜਿਵੇਂ ਸਾਥ ਦਿੰਦੇ ਆ ਸਲਗੁੜ ਦੇ ਵਿੱਚ, ਉਹ ਵੀ ਪੂਰਾ ਸਾਥ ਦਿੰਦੇ ਆ। ਸਮਾਜ ਦੇ ਵਿੱਚ ਲੀਡਰ ਲੋਕ ਹੈ, ਹਰ ਜਾਤੀ ਦਾ ਸਾਨੂੰ ਸਹਿਯੋਗ ਦਿੰਦਾ ਇੱਥੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਸਲਗੁੜ ਸ਼ਹਿਰ ਦਾ, ਸੇਠਾਂ ਦਾ, ਲੀਡਰਾਂ ਦਾ। ਹਰ ਸਾਲ ਸਾਡਾ ਬੜਾ ਸਾਥ ਦਿੰਦੇ ਨੇ। ਇਸ ਕਰਕੇ ਅਸੀਂ ਧੂਮ ਧਾਮ ਨਾਲ ਮਨਾਉਂਦੇ ਹਾਂ। ਸ਼ਾਮ ਨੂੰ ਸਤਸੰਗ ਵੀ ਕਰਦੇ ਹਾਂ, ਦਿਨੇ ਅਸੀਂ ਲੰਗਰ ਚਲਾਉਂਦੇ ਹਾਂ। ਹੈਂ, ਇਸ ਕਰਕੇ ਅਸੀਂ ਤਾਂ ਇਹੀ ਸੰਦੇਸ਼ਾ ਦੇਵਾਂਗੇ ਸਾਰੀ ਸਮਾਜ ਨੂੰ ਵੀ ਵੱਧ ਚੜ੍ਹ ਕੇ ਨੇ ਹਰ ਸਾਲ ਜੋ ਨਾ ਇਹ ਮਨਾਇਆ ਜਾਵੇ ਦਿਹਾੜਾ, ਤੇ ਅਸੀਂ ਵੀ ਮਨਾਉਂਦੇ ਹਾਂ ਜੀ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਸਾਡਾ ਜਿਵੇਂ ਹਰ ਸਾਲ ਸਾਥ ਦਿੰਦੇ ਹੋ, ਸਾਡਾ ਐਵੇਂ ਸਹਿਯੋਗ ਕਰੀ ਚੱਲੋ ਜੀ। ਅਸੀਂ ਵੀ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜੀ।